ਮੇਰੀ ਗੱਲ ਸੁਣ ਤੂੰ ਹੈ,
ਆ ਫੇਰ ਤੂੰ ਫੇਰ ਦੇਖ ਲੈ।
ਗੱਲ ਤਾਂ ਸੁਣ ਲੈ।
ਹਾਂ,
ਦੇਖ, ਅੱਜ ਅੰਗਰੇਜ਼ੀ ਲੈ ਕੇ ਆਇਆ ਮੈਂ
ਆ ਦੇਖ ਲੈ ਤੇਰੇ ਬਾਪੂ ਦਾ ਹਾਲ।
ਕੀ ਹੋ ਗਿਆ ਬਾਪੂ?
ਅੰਗਰੇਜ਼ੀ।
ਓਹੋ,
ਤੂੰ ਯਾਰ ਦਾਰੂ ਪੀ ਜਾ, ਖੜਾ ਇੱਧਰ।
ਓਏ ਮੈਂ ਤਾਂ ਸੁਣ, ਮੇਰੀ ਗੱਲ ਤਾਂ ਸੁਣ
ਸ਼ਰਮ ਕਰ ਲੈ ਬਾਪੂ।
ਲਾ ਉਹ ਤੂੰ ਫੜਾ ਯਾਰ।
ਲਓ। ਓ ਯਾਰ ਪ੍ਰਾਹੁਣਾ ਨਹੀਂ ਕਰਦਾ ਪੁੱਤ,
ਆ ਬੇਬੇ ਫੜ
ਬਾਪੂ, ਤੈਨੂੰ ਸ਼ਰਮ ਤਾਂ ਨੀ ਬੂਵੇ।
ਮੇਰੀ ਗੱਲ ਤਾਂ ਸੁਣ ਲਓ ਤੁਸੀਂ।
ਚੱਕ ਬਾਪੂ ਨੂੰ ਚੱਕ।
ਦੇਖੀ ਲੈ, ਮੇਰੀ ਗੱਲ ਸੁਣ ਲੈ, ਮੇਰੀ
ਐ ਮੈਂ
ਇੰਨੀ
ਅਮੜਾ ਚੱਕੋ।
ਮੇਰੀ ਗੱਲ ਸੁਣ,
ਕਾਹਦਾ ਪੀਣਾ ਬਾਪੂ?
ਹੈ
ਮੇਰੀ ਗੱਲ ਤਾਂ ਸੁਣ ਲੈ। ਪ੍ਰਾਹੁਣਾ ਆਇਆ ਹੋਇਆ ਹੈ, ਪ੍ਰਾਹੁਣਾ ਆਇਆ ਹੋਇਆ
ਤੈਨੇ ਕਿਉਂ ਸ਼ਰਮ ਕਰ ਰੱਖੀ ਆ?
ਉਹ ਕੋਈ ਜਵਾਕ ਹੀ ਆ ਨਾ,
ਪ੍ਰਾਹੁਣਾ। ਹਾਏ ਹਾਏ ਬੇ ਕੰਜਰਾ, ਹਾਥੀ ਵਰਗਾ ਪਿਆ ਤੂੰ, ਮੇਰੇ ਤੋਂ ਕਿੱਥੇ ਸਮਝਦਾ ਹੈ?
ਕੋਈ ਨਹੀਂ। ਮੇਰੀ ਗੱਲ ਸੁਣ, ਐ ਨਾ ਮੈਂ ਨਾ ਮੇਰੀ ਗੱਲ, ਪਾਣੀ ਦਾ ਮੂੰਹ ਧੋਣਾ ਸੀ
ਹਾਏ ਬੂ ਮੈਂ ਮਰ ਗਈ।
ਕੱਟ ਕਰ ਦੇ,
ਮੈਂ।
ਹਾਏ ਹਾਏ, ਅਨੀਆ ਤੇਰਾ ਮੂੰਹ।
ਦੋਨੋਂ ਕੱਟ ਕਰ ਦੇ।
ਮੈਂ ਮੂੰਹ ਨਹੀਂ
ਉਹ ਮੰਜਾ ਡਾ ਯਾਰ, ਮੰਜਾ ਡਾ ਤੂੰ ਯਾਰ।
ਖੜ ਜਾ
ਧੋਣਾ।
ਹਾਏ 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 ਹਾਏ,
ਬੇਬੇ, ਐ ਮਾਰੇ ਇਹਦੇ ਪਾਣੀ ਐ ਉਤਰੂ ਇਹਦੀ।
ਆ
ਇਹਨੂੰ
ਇਹਨੇ ਸ਼ਰਮ ਕਰ
ਲੈ,
ਲੈ ਕੇ ਚੱਲ
ਰੱਖੀ ਆ।
ਹੋ ਹੋ।
ਮੰਜੇ ਤੇ ਪਾ ਯਾਰ।
ਮੇਰੀ ਗੱਲ ਨਹੀਂ ਸੁਣਦੇ ਯਾਰ।
ਹਾਂ, ਕੀ ਸੁਣਾ ਤੇਰੀ ਗੱਲ?
ਮੈਂ ਮੈਂ ਪਾਗਲ ਥੋੜੀ ਆ,
ਹਾਏ ਹਾਏ, ਪਾਗਲ ਮੈਂ ਕਦ ਕਹਿਨੀ ਆ?
ਉਹ ਮੈਂ ਸ਼ਰਾਬੀ ਥੋੜੀ ਆ।
ਹਾਂ, ਹੋਰ ਕੀ ਹੋ ਗਿਆ ਤੈਨੂੰ?
ਮੇਰਾ ਪੈਗ ਕਿੱਥੇ ਆ?
ਪੈਗ ਤਾਂ ਮੇਰੇ ਲਈ ਵੀ ਆ। ਹਾਂ, ਤੂੰ ਦੱਸ।
ਤੁਸੀਂ ਵੀ ਮੂੰਹ ਧੋਏ ਆਏ।
ਤੂੰ ਗਗਨ ਐਂ ਕਰ,
ਹਾਂ
ਤੂੰ ਐਂ ਕਰ ਗਗਨ, ਨਿੰਬੂ ਵਾਲਾ
ਮੇਰੀ ਗੱਲ ਸੁਣੋ,
ਹਾਂ,
ਪਾਣੀ ਬਣਾ ਕੇ ਲੈ ਕੇ ਆ। ਇਹਨੂੰ ਨਿੰਬੂ ਵਾਲਾ ਪਾਣੀ ਪਿਲਾਉਣੇ ਬਾਪੂ।
ਉਹ ਪਹਿਲਾਂ ਮੇਰਾ ਪੈਗ ਦੋ ਕਿੱਥੇ ਆ?
ਕੋਈ ਨਾ, ਦਿੰਨੀ ਆ, ਦਿੰਨੇ ਆ, ਦਿੰਨੇ ਆ।
ਪੈ ਜਾ
ਹਾਂ ਤਾਂ ਤੂੰ ਐ ਨੀ ਲੋਟ
ਤੂੰ
ਬਾਪੂ, ਪੈ ਜਾ, ਪੈ
ਆਉਂਦੀ,
ਪੈ ਜਾ, ਪੈ ਜਾ ਆਰਾਮ ਨਾਲ।
ਜਾ।
ਤੂੰ ਐ ਨੀ ਲੋਟ ਆਉਂਦੀ।
ਉਹ ਪੈ ਜਾ ਬਾਪੂ।
ਹਾਏ ਹਾਏ,
ਆ ਚੱਪਲ
ਅੱਛੇ
ਪੁੱਤਾ ਦੋ ਤਿੰਨ ਨਿੰਬੂ ਪਾਏ ਨਾ ਵੱਢ ਦੇ ਉੱਥੇ ਭਾਈ, ਉਹਨੂੰ ਕਰ ਲਿਆ ਸ਼ਿਕੰਜਵੀਂ।
ਅੰਗਰੇਜ਼ੀ ਲਿਆ ਦਿਆ ਜੱਟ ਨੇ, ਅੰਗਰੇਜ਼ੀ ਫਰੀ ਆ ਅੰਗਰੇਜ਼ੀ।
ਚਲ ਕੋਈ ਨਾ, ਪੀ ਲਈ, ਪੀ ਲਈ, ਪੀ ਲਈ।
ਆ ਮੇਰਾ ਪੈਗ ਦੋ ਕਿੱਥੇ ਆ? ਮੇਰਾ ਪੈਗ ਪੀਣਾ ਮੈਂ।
ਜੇ ਪੁੱਤ ਟਿਕ ਜੇ ਕਿ ਨਹੀਂ।
ਅਹ ਪੈਗ
ਹਾਂ,
ਇਹਨੂੰ ਤਾਏ ਨੂੰ ਕਹਿ ਕੇ ਦਵਾਈ ਦਵਾਈ ਦਵਾ।
ਦਿਓ,
ਤੇਰੇ ਤਾਂ ਮਾਮਾ ਵੀ ਦਵਾਈ ਦੇ ਗਿਆ ਸੀ ਮੈਨੂੰ। ਮੈਂ ਕੀ ਕਰਾਂ, ਕਹਿੰਦਾ ਰੋਟੀ ਚ ਪਾ ਕੇ। ਮੈਂ ਤਾਂ ਕਹਿੰਦਾ ਤੇਰੇ ਮਾਮੇ ਨੂੰ ਵੀ ਬੁਲਾ ਲਿਆ ਸੀ, ਤੇਰਾ ਮਾਮਾ ਵੀ ਸੱਦ ਲਿਆ।
ਅੰਗਰੇਜ਼ੀ ਦੇ ਦਿਓ ਮੇਰੀ ਅੰਗਰੇਜ਼ੀ।
ਦੇਖ ਲੈ, ਤੇਰੇ ਮਾਮੇ ਨੂੰ ਵੀ ਮੈਂ ਸੱਦ ਲਿਆ ਸੀ ਪੁੱਤ, ਤੇਰਾ ਮਾਮਾ ਵੀ ਦਵਾਈ ਦਿੱਤੀ ਦੇ ਗਿਆ ਸੀ, ਕਹਿੰਦਾ ਇਹਨੂੰ ਰੋਟੀ ਚ ਪਾ ਕੇ ਦੇ ਦੇ। ਮੈਂ ਤਾਂ ਉਹ ਵੀ ਦੇਤੀ। ਮੈਨੂੰ ਕੀ ਪਤਾ ਵੀ ਡੁੱਬਣਾ ਫੇਰ ਦਾਰੂ ਦੇ ਆਲੇ ਵਾਲੇ ਹੋ ਜੂਗਾ। ਇਹ ਇਹ ਤਾਂ ਖਹਿੜਾ ਨਹੀਂ ਛੱਡਦਾ ਦਾਰੂ ਦਾ।
ਉਹ ਤੂੰ ਗਗਨ ਨਹੀਂ ਮੈਂ ਦੇਖਦਾ ਗਗਨ।
ਡਾਇਲੋਗ ਨਹੀਂ
ਤੇਰਾ ਵਧੀਆ ਇਲਾਜ ਕਰਕੇ ਗਿਆ, ਦਵਾਈ ਉਹ ਦੇ ਗਿਆ ਵੀ ਇਹਨੂੰ ਰੋਟੀ ਚ ਪਾ ਕੇ ਖਵਾ ਦੀ।
ਅੰਗਰੇਜ਼ੀ,
ਮੈਂ ਤਾਂ ਉਹ ਵੀ ਖਵਾਤੀ, ਮੈਂ ਕੀ ਕਰਾਂ?
ਅੰਗਰੇਜ਼ੀ ਵਧੀਆ ਦੇ ਦੋ ਮੇਰਾ ਕਿੱਥੇ ਅੰਗਰੇਜ਼ੀ ਦੇ ਦੋ ਮੇਰੀ ਅੰਗਰੇਜ਼ੀ।
ਹੈ, ਆਹ ਦੇਖ ਲੈ, ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਹੈਗਾ। ਮੈਂ ਕੀ ਕਰਾਂ?
ਤੂੰ ਬੇਬੇ ਇੱਥੇ ਖੜ, ਲੈ ਕੇ ਆਉਣਾ ਗਗਨ, ਹਜੇ ਤੱਕ ਆਈ ਨਹੀਂ।
ਜਾਂ ਪੁੱਤ ਬੁਲਾ ਗਗਨ ਨੂੰ ਗੱਦੇ।
ਅੰਗਰੇਜ਼ੀ ਦੀ ਇਹ ਲੋਗੋਂ ਦੀ ਮੇਰੀ ਗੱਲ ਸੁਣ ਲੈ।
ਮੈਂ ਕਹਿੰਦੀ ਆ ਪੈ ਜਾ ਤੂੰ।
ਮੇਰਾ ਵਧੀਆ ਲਿਆ ਕੇ ਦੇ ਕਿੱਥੇ ਆ? ਤੇਰੇ ਭੈਣ ਦੇ ਤੇ ਮਾਰਾਂ ਮੈਂ ਹੈ।
ਹਾਏ ਤੇਰਾ ਬੱਗਾ
ਫੜ ਬਾਪੂ, ਫੜ
ਆ ਦੇ।
ਮੇਰੀ ਗੱਲ ਸੁਣ ਲੈ,
ਉਹਨੇ ਤੈਨੂੰ ਕਿਉਂ
ਫੜ ਫੜ।
ਮੇਰਾ ਵਧੀਆ ਵਧੀਆ ਦੇ ਕਿੱਥੇ ਆ?
ਸ਼ਰਮ ਕਰ ਰੱਖੀ ਆ?
ਗਗਨ, ਮੈਂ ਤਾਂ ਨਾ ਬੜਾ ਤੰਗ ਕਰਦੀ ਆ ਨਾ ਭੋਰਾ ਸ਼ਰਮ ਜਮਾਈ ਦੀ ਸ਼ਰਮ ਵੀ
ਇਹਨੂੰ ਇਹਨੂੰ ਸਿੱਟ ਦੇ ਉੱਪਰ ਇਹਦੀ
ਵਧੀਆ ਵਧੀਆ
ਨਹੀਂ।
ਇਹਦੀ ਐ ਨਹੀਂ, ਇਹਦੀ ਉੱਤਰਦੀ।
ਵਧੀਆ ਦੇ ਦੇ ਮੇਰਾ, ਵਧੀਆ ਦੇ ਦੇ ਮੇਰਾ।
ਖੜ ਜਾ, ਇਹਦੇ ਚੱਕੀ ਪੱਲੜ ਜਾ ਮੜਾ ਇੱਧਰ
ਉਹ ਮੇਰੀ ਗੱਲ ਤਾਂ
ਮਾਰ।
ਚੱਲ ਹੈ।
ਇਹ ਵਧੀਆ ਦੇ ਦੇ ਮੇਰਾ।
ਇਹਨੂੰ ਸਿੱਟ ਲਓ। ਮੈਂ ਤਾਂ ਕਹਿੰਦੀ ਆ, ਇਹਨੇ ਤਾਂ ਬੇਬੇ ਨੂੰ ਦੁਖੀ ਕਰ ਰੱਖਿਆ ਇਹਨੇ, ਦੱਸ।
ਮੇਰਾ ਵਧੀਆ ਦੇ ਦੋ।
ਦੇਖ ਲੈ ਲੈ, ਹੱਦ ਹੋਈ ਪਈ ਆ ਤੇ ਭਾਜੀ ਇਹ ਪ੍ਰਾਹੁਣੇ ਦੀ ਸ਼ਰਮ ਵੀ ਨਹੀਂ ਕਰਦਾ ਲੈ ਚੌਰਾ, ਫਿਰ ਮੇਰਾ ਮੂੰਹ ਖਲਾਉਂਦਾਗਾ। ਮੈਂ ਦੱਸ ਕੀ ਕਰਾਂ?
ਤੇ ਨਹੀਂ ਸਿਰ ਚੜਾ ਰੱਖਿਆ ਬੇਬੇ ਇਹਨੂੰ, ਸੁਧਾਰ ਲੈ ਇਹਨੂੰ।
ਮੈਂ ਕੀ ਸਿਰ ਚੜਾ ਰੱਖਿਆ? ਮੈਂ ਤਾਂ ਫੇਰ ਵੀ ਕਹਿ ਦਿੰਦੀ ਵੀ ਚਾਹੇ ਮੇਰਾ ਸ਼ਰਾਬੀ ਆ ਚਾਹੇ ਖਰਾਬੀ ਆ, ਇਹਦੇ ਨਾਲ ਹੀ ਮੇਰੀ ਸਰਦਾਰੀ ਆ।